ਪੰਜਾਬ ਵਿੱਚ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਭਾਜਪਾ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਭਾਜਪਾ ਦੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਵਿਸ਼ੇਸ਼ ਤੌਰ ਤੇ ਧੂਰੀ ਪਹੁੰਚੇ। ਜਿੱਥੇ ਉਨ੍ਹਾਂ ਭਾਜਪਾ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ, ਉੱਥੇ ਹੀ ਸੱਤਾਧਾਰੀ ਪਾਰਟੀ ਵੱਲੋਂ ਕੀਤੇ ਜਾ ਰਹੇ ਲੋਕਾਂ ਨਾਲ ਧੱਕੇ ਬਾਰੇ ਵੀ ਦੱਸਿਆ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਜਿੱਥੇ ਭਾਜਪਾ ਵੱਲੋਂ ਸੂਬਿਆਂ ਵਿੱਚ ਕੀਤੇ ਜਾ ਰਹੇ ਕੰਮਾਂ ਬਾਰੇ ਦੱਸਿਆ, ਉੱਥੇ ਹੀ ਲੋਕਾਂ ਨੂੰ ਵਿਕਾਸ ਦੇ ਲਈ ਭਾਜਪਾ ਉਮੀਦਵਾਰਾਂ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ।
ਪੰਜਾਬ ਦੇ ਲੋਕਾਂ ਦੇ ਅੱਗੇ ਇਹੀ ਅਪੀਲ ਹੈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਨੂੰ ਦੇਸ਼ ਦੇ ਬਾਕੀ ਸੂਬਿਆਂ ਦੇ ਨਾਲ ਜੋੜਨ ਦੇ ਲਈ ਵੀ ਕਮਲ ਦੇ ਨਿਸ਼ਾਨ ਵਾਲੇ ਬਟਨ ਨੂੰ ਦਬਾਓ। ਇਹ ਸਰਕਾਰ ਨੇ ਇਹਨਾਂ ਚੋਣਾਂ 'ਚ ਲੋਕਤੰਤਰ ਦੀ ਦੁਹਾਈ ਇਹ ਜ਼ਰੂਰ ਦਿੰਦੇ ਰਹੇ ਨੇ, ਜਿਸ ਤਰੀਕੇ ਨਾਲ ਧੱਕੇਸ਼ਾਹੀ ਕੀਤੀ ਹੈ, ਪੁਲਿਸ ਦੇ ਦਮ ਤੇ, ਪ੍ਰਸ਼ਾਸਨ ਦੇ ਦਮ ਤੇ ਵੋਟਾਂ ਨੂੰ ਲੁੱਟਣ ਦਾ ਪ੍ਰਯਾਸ ਕੀਤਾ, ਉਹਦੇ ਬਾਵਜੂਦ ਜਿਹੜੇ ਕੈਂਡੀਡੇਟਸ ਬਚ ਗਏ ਨੇ ਇਹਨਾਂ ਦੇ ਕਹਿਰ ਤੋਂ, ਲੋਕੀ ਉਹਨਾਂ ਦੇ ਮਾਧਿਅਮ ਦੇ ਨਾਲ ਇਸ ਸਰਕਾਰ ਨੂੰ ਚੁਕਤਾ ਕਰਨ ਦਾ ਸੰਦੇਸ਼ ਜ਼ਰੂਰ ਦੇਣਗੇ, ਐਸਾ ਮੇਰਾ ਮੰਨਣਾ ਹੈ।
ਕੀ ਨਾਮ ਹੈ?
ਹਰਮਨਜੋਤ ਕੌਰ।
ਕੀ ਕਹੋਗੇ, ਡੈਡੀ ਵੋਟਾਂ 'ਚ ਖੜੇ ਨੇ, ਕੀ ਕਹੋਗੇ ਇਹਦੇ ਬਾਰੇ?
ਮੈਂ ਇਹ ਕਹਿਣਾ ਚਾਹੂੰਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਲੈਕਸ਼ਨਸ ਨੇ, ਤੇ ਮੇਰੇ ਪਿਤਾ ਜੀ ਰਮਨਦੀਪ ਸਿੰਘ ਖਹਿਰਾ, ਜੋ ਕਿ B J P party ਵੱਲੋਂ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਨੇ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਆਪਣਾ ਸਹਿਯੋਗ ਪਾਓ ਤੇ ਮੇਰੇ ਪਿਤਾ ਜੀ ਨਾਲ ਆ ਕੇ ਜੁੜੋ, ਉਹਨਾਂ ਨਾਲ ਵੋਟਾਂ ਦੇ ਚੋਣਾਂ ਦੇ ਸੰਘਰਸ਼ ਵਿੱਚ ਜੁੜੋ, ਉਹਨਾਂ ਨਾਲ ਤੁਰੋ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਕਿ ਅਸੀਂ ਕੱਲ੍ਹ ਨੂੰ ਤੁਹਾਡੇ ਵਿਕਾਸ ਲਈ ਕੰਮ ਕਰੀਏ, ਤੁਹਾਡੇ ਲੋਕਾਂ ਲਈ ਕੰਮ ਕਰੀਏ। ਧੰਨਵਾਦ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਮੇਰੇ ਪਿਤਾ ਜੀ ਨੂੰ ਕਾਮਯਾਬ।
ਸਭ ਤੋਂ ਪਹਿਲਾਂ ਤਾਂ ਮੈਂ ਮੀ ਬਾਲੀਆਂ ਜ਼ੋਨ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹਣਾ, ਜੋ ਇੰਨਾ ਹੁੰਮ ਹੁਮਾ ਕੇ ਸਾਡੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਇੱਥੇ ਸੁਣਨ ਆਏ, ਤੇ ਇੱਕ ਵੀ ਬੰਦਾ ਇਸ ਤਰ੍ਹਾਂ ਦਾ ਨਹੀਂ ਸੀ ਜਿਹੜਾ ਇੱਕ ਮਿੰਟ ਲਈ ਜਾਂ ਇੱਕ ਸੈਕਿੰਡ ਲਈ ਵੀ ਉਹਨਾਂ ਦੀ ਗੱਲ ਸੁਣੇ ਬਿਨਾਂ ਉੱਠਿਆ ਹੋਵੇ। ਔਰ ਪ੍ਰਧਾਨ ਜੀ ਨੇ ਜੋ ਵੀ ਗੱਲਾਂ ਕਹੀਆਂ, ਉਹ ਸੋਲਾਂ ਆਨੇ ਸੱਚੀਆਂ ਕਹੀਆਂ। ਪੰਜਾਬ ਦੇ ਅੱਜ ਹਾਲਾਤ ਇਹ ਨੇ, ਦਿਨੋਂ ਦਿਨ ਭ੍ਰਿਸ਼ਟਾਚਾਰ ਵੱਧ ਰਿਹਾ ਪੰਜਾਬ ਦੇ ਵਿੱਚ, ਲੁੱਟਾਂ ਇੰਨੀਆਂ ਵੱਧ ਗਈਆਂ ਪੰਜਾਬ ਦੇ ਵਿੱਚ, ਠੱਗੀਆਂ ਇੰਨੀਆਂ ਵੱਧ ਰਹੀਆਂ ਨੇ ਪੰਜਾਬ ਦੇ ਵਿੱਚ, ਔਰ ਗੁੰਡਾਗਰਦੀ ਚਰਮ ਤੇ ਹੈ ਪੰਜਾਬ ਦੇ ਵਿੱਚ। ਔਰ ਤੁਸੀਂ ਤੁਹਾਨੂੰ ਲੋਕਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਲੋਕ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਜਦੋਂ ਕਾਗਜ਼ ਭਰਨ ਗਏ ਨੇ, ਤਾਂ ਉਹਨਾਂ ਨਾਲ ਸਰਕਾਰੀ ਤੰਤਰ ਵੱਲੋਂ, ਸਰਕਾਰ ਵੱਲੋਂ ਕੀ ਸਲੂਕ ਕੀਤਾ ਗਿਆ। ਲੋਕਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਕਾਗਜ਼ ਕਰਨ ਭਰਨ ਵਾਸਤੇ, ਲੋਕਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਬਿਨਾਂ ਕਿਸੇ ਗਲਤ ਇਨਫੋਰਮੇਸ਼ਨ ਦੇ। ਤਾਂ ਪੰਜਾਬ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਲੋਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਤੁਸੀਂ ਮੋਦੀ ਜੀ ਦੇ ਹੱਥ ਮਜ਼ਬੂਤ ਕਰੋ, ਤਾਂ ਜੋ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣ ਸਕੇ। ਤੇ ਬਾਕੀ ਸਟੇਟਾਂ ਦੇ ਵਿੱਚ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਵਿਕਾਸ ਕਰ ਰਹੀ ਹੈ, ਪੰਜਾਬ ਵੀ ਉਸ ਵਿਕਾਸ ਦੀਆਂ ਲੀਹਾਂ ਤੇ ਚੜ੍ਹ ਸਕੇ।